ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤ ਸੰਗਤ, ਸੋਰਠ ਰਾਗ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਬਖਸ਼ਿਸ਼ਾਂ ਕਰਦੇ ਨੇ। ਔਰ ਅੱਜ ਦਾ ਮਹੱਤਵਪੂਰਨ ਦਿਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ, ਤਿਨਾਂ ਦਾ ਅੱਜ ਗੁਰਗੱਦੀ ਦਿਵਸ ਹੈ ਪਿਆਰਿਓ, ਅੱਠਵੇਂ ਪਾਤਸ਼ਾਹ। ਔਰ ਸੱਤਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਿ ਰਾਏ ਜੀ, ਤਿਨਾਂ ਦਾ ਅੱਜ ਜੋਤੀ ਜੋਤ ਪੁਰਬ ਹੈ, ਜੋਤੀ ਮੈਂ ਜੋਤ ਰਲ ਜਾਏ। ਔਰ ਹੁਕਮਨਾਮਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਬਖਸ਼ਿਸ਼ ਕਰਦੇ ਨੇ। ਜੋਤੀ ਜੋਤ ਪੁਰਬ ਸਾਹਿਬ ਸ੍ਰੀ ਗੁਰੂ ਹਰਿ ਰਾਏ ਜੀ ਸੱਤਵੇਂ ਪਾਤਸ਼ਾਹ, ਗੁਰ ਪੂਰੇ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਗੁਰੂ ਦੀ ਪੂਰੀ ਕਿਰਪਾ ਹੋਈ, ਜਿਹੜਾ ਗੁਰੂ ਦੇ ਨਾਲ ਵਿਲੀਨ ਹੋ ਜਾਵੇ, ਜਿਸ ਦੀ ਜੋਤ ਜੋਤੀ ਮੈਂ ਰਲ ਜਾਏ, ਗੁਰੂ ਦੇ ਨਾਲ ਜੋਤ ਰਲ ਜਾਵੇ, ਹਰ ਸੰਗ ਸਹਾਈ ਪਾਇਆ। ਪਿਆਰਿਓ, ਉਸ ਨੂੰ ਪਰਮਾਤਮਾ ਦਾ ਸੰਗ ਮਿਲ ਜਾਂਦਾ। ਉਹ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਦਾ ਹੈ, ਉਹ ਪਰਮਾਤਮਾ ਦੇ ਵਿੱਚ ਵਿਲੀਨ ਹੋ ਜਾਂਦਾ ਹੈ। ਜਹ ਜਾਈਏ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਤੇ ਪਿਆਰਿਓ, ਫਿਰ ਉਹ ਜਿੱਥੇ ਵੀ ਜਾਂਦਾ ਹੈ, ਉਸ ਨੂੰ ਹਰ ਜਗ੍ਹਾ ਤੇ ਸਨਮਾਨ ਮਿਲਦਾ ਹੈ। ਤੇ ਪ੍ਰਭੂ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਦੇ ਨਾਲ ਮਿਲਾਪ ਗੁਰੂ ਦੀ ਕਿਰਪਾ ਦੇ ਨਾਲ ਹੋ ਜਾਂਦਾ ਹੈ। ਸਾਹਿਬ ਸ੍ਰੀ ਗੁਰੂ ਹਰਿ ਰਾਏ ਜੀ, ਜਿਨ੍ਹਾਂ ਨੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਛੇਵੇਂ ਪਾਤਸ਼ਾਹ ਤੋਂ ਬਾਅਦ ਗੁਰਤਾ ਗੱਦੀ ਪ੍ਰਾਪਤ ਕੀਤੀ। ਆਪ ਪਿਆਰਿਓ ਦਵਾਈਆਂ ਦੇ ਬਹੁਤ ਮਾਹਿਰ ਸਨ। ਦਵਾਖਾਨਾ ਆਪ ਨੇ ਇੱਕ ਖੋਲ੍ਹਿਆ ਸੀ, ਜਿਸ ਦੇ ਵਿੱਚ ਦਵਾਈ ਜੜੀਆਂ ਬੂਟੀਆਂ ਦੁਰਲੱਭ ਜਿਹੜੀਆਂ ਸਨ, ਜਿਹੜੀਆਂ ਕਿਤੇ ਮਿਲਦੀਆਂ ਨਹੀਂ ਸਨ, ਉਹ ਉਹਨਾਂ ਦੇ ਖਜ਼ਾਨੇ ਦੇ ਵਿੱਚ ਸੀ ਕੀਰਤਪੁਰ ਰਹਿੰਦਿਆਂ ਹੋਇਆਂ। ਦੂਸਰੀ ਵੱਡੀ ਉਹਨਾਂ ਦੇ ਵਿੱਚ ਇਹ ਖੂਬੀ ਸੀ, ਵਾਤਾਵਰਨ ਦੇ ਬੜੇ ਪ੍ਰੇਮੀ ਸਨ।
ਬੜੇ ਵੱਡੇ ਵੱਡੇ ਬਾਗ ਲਗਵਾਏ, ਫੁੱਲ ਬੂਟਿਆਂ ਦੇ ਬੜੇ ਪ੍ਰੇਮ ਕਰਦੇ ਸਨ। ਕੁਦਰਤੀ ਤੌਰ ਤੇ ਕੁਦਰਤ ਤੇ ਵਾਤਾਵਰਨ ਦੇ ਨਾਲ ਉਹਨਾਂ ਦਾ ਬੜਾ ਸੁਮੇਲ ਸੀ। ਪਰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤਿਨਾਂ ਵੱਲੋਂ ਜੋ ਬਖਸ਼ਿਸ਼ਾਂ ਸਨ, ਗੁਰਗੱਦੀ ਪ੍ਰਾਪਤ ਹੋਣ ਤੋਂ ਬਾਅਦ 2200 ਘੋੜਸਵਾਰ ਇਹਨਾਂ ਦੇ ਨਾਲ ਹਰ ਵੇਲੇ ਤਿਆਰ ਬਰ ਤਿਆਰ ਰਹਿੰਦੇ ਸਨ, ਕਿਉਂਕਿ ਜੋ ਨਿਯਮ ਗੁਰੂ ਅਰਜਨ ਦੇਵ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕਹਿ ਗਏ ਸਨ ਕਿ ਹੁਣ ਸਬਰ ਦਾ ਸਬਰ ਨਾਲ ਨਹੀਂ, ਹੁਣ ਸਬਰ ਦਾ ਜ਼ਬਰ ਨਾਲ ਮੁਕਾਬਲਾ ਹੋਣ ਜਾ ਰਿਹਾ ਹੈ। ਹੁਣ ਜਿਸ ਤਰ੍ਹਾਂ ਜਰਵਾਣਾ ਚੜ੍ਹ ਕੇ ਆਵੇ, ਉਸੇ ਤਰ੍ਹਾਂ ਹੀ ਤੁਸੀਂ ਉਹਦੇ ਨਾਲ ਵਿਹਾਰ ਕਰੋ। ਤੇ ਗੁਰੂ ਦੀ ਕਿਰਪਾ ਦੇ ਨਾਲ ਜਿਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਗੁਰਤਾ ਗੱਦੀ ਤੇ ਬੈਠੇ ਪਿਆਰਿਓ, ਚਾਰ ਜੰਗ ਉਹਨਾਂ ਨੂੰ ਵੀ ਲੜਨੇ ਪਏ। ਔਰ ਜਿਤਨੀਆਂ ਵੀ ਲੜਾਈਆਂ ਸਾਡੇ ਗੁਰੂ ਸਾਹਿਬਾਂ ਨੇ ਲੜੀਆਂ, ਇਹਨਾਂ ਵੱਲੋਂ ਨਹੀਂ, ਸਗੋਂ ਅਗਲਿਆਂ ਵੱਲੋਂ ਥੋਪੀਆਂ ਹੋਈਆਂ ਲੜਾਈਆਂ ਦਾ ਮੁਕਾਬਲਾ ਕੀਤਾ ਤੇ ਜਿੱਤਾਂ ਪ੍ਰਾਪਤ ਕੀਤੀਆਂ। ਭਾਈ ਕੀ ਡੋਰਲੀ ਹਰਗੋਬਿੰਦ ਸਾਹਿਬ ਜੀ ਆਪਣੇ ਸਾਂਢੂ ਕੋਲ ਗਏ, ਇੱਥੇ ਥੋੜ੍ਹਾ ਜਿਹਾ ਅੱਗੇ ਗਏ ਮਹਿਰਾਜ ਪਿੰਡ। ਤੇ ਪਿਆਰਿਓ, ਇੱਥੇ ਕਰੋੜੀ ਮੱਲ ਜੋ ਕਿ ਪਿਸ਼ੌਰ ਤੋਂ ਆਇਆ, ਇਹ ਬੜੇ ਕੀਮਤੀ ਘੋੜੇ, ਦੋ ਘੋੜੇ ਦਿਲਬਾਗ ਤੇ ਗੁਲਬਾਗ ਲੈ ਕੇ ਆਇਆ। ਇਹ ਦਿਲਬਾਗ ਤੇ ਗੁਲਬਾਗ ਘੋੜੇ ਪਿਆਰਿਓ ਚੰਗੀ ਨਸਲ ਦੇ ਘੋੜੇ ਸਨ ਤੇ ਉਹਦੇ ਮਨ ਵਿੱਚ ਸੀ ਕਿ ਮੈਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਭੇਟਾ ਕਰਾਂਗਾ। ਲਾਹੌਰ ਦੇ ਵਿੱਚ ਆਇਆ ਤੇ ਲਾਹੌਰ ਦੇ ਸੂਬੇਦਾਰ ਨੇ ਜਦੋਂ ਘੋੜੇ ਵੇਖੇ, ਨੀਅਤ ਫਿੱਟ ਗਈ। ਲਾਹੌਰ ਦਾ ਸੂਬੇਦਾਰ ਜਿਹੜਾ ਹੈ, ਕਰੋੜੀ ਮਲ ਸੇਠ ਨੂੰ ਕਹਿਣ ਲੱਗਾ, ਜਿਤਨਾ ਪੈਸਾ ਲੈਣਾ ਹੀ ਲੈ ਲਾ, ਇਹ ਘੋੜੇ ਸਾਨੂੰ ਦੇ ਦੇ। ਕਰੋੜੀ ਮਲ ਕਹਿੰਦਾ ਕਿ ਮੈਂ ਵਪਾਰ ਕਰਦਾ, ਮੈਂ ਸੁੱਖਣਾ ਸੁੱਖੀ ਸੀ ਕਿ ਇਹ ਘੋੜੇ ਜਿਹੜੇ ਆ ਮੈਂ ਗੁਰੂ ਹਰਗੋਬਿੰਦ ਸਾਹਿਬ ਦੇ ਚੜ੍ਹਾਵਾਂਗਾ, ਛੋਟੇ ਛੋਟੇ ਪਾਲ ਕੇ ਵੱਡੇ ਕੀਤੇ ਨੇ, ਇਹ ਅਮਾਨਤ ਹੈ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ, ਇਹ ਅਮਾਨਤ ਮੈਂ ਉਹਨਾਂ ਤੱਕ ਪਹੁੰਚਾਵਾਂਗਾ। ਜਿਸ ਵੇਲੇ ਕੋਈ ਹੱਲ ਨਾ ਹੁੰਦਾ ਦੇਖਿਆ, ਸੂਬੇਦਾਰ ਨੇ ਉਹ ਦੋਵੇਂ ਘੋੜੇ ਖੋਹ ਲਏ। ਕਰੋੜੀ ਸੰਗ ਦੇ ਨਾਲ ਆ ਕੇ ਗੁਰੂ ਹਰਗੋਬਿੰਦ ਸਾਹਿਬ ਦੇ ਦਰਬਾਰ ਦੇ ਵਿੱਚ ਪੇਸ਼ ਹੋਇਆ। ਕਹਿਣ ਲੱਗਾ, ਮਹਾਰਾਜ, ਆਪ ਜੀ ਦਾ ਤਾਂ ਭੇਟਣਾ ਦੱਖਣਾ ਬਹੁਤ ਲਿਆ ਸੀ, ਪਰ ਜਰਵਾਣਿਆਂ ਨੇ ਖੋਹ ਲਏ, ਕੀ ਕਰਾਂ? ਉਸ ਵੇਲੇ ਸਿੱਖਾਂ ਦੇ ਵਿੱਚ ਬੜਾ ਰੋਹ ਆਇਆ।
ਔਰ ਪਿਆਰਿਓ, ਉਸ ਰੋਹ ਦੇ ਵਿੱਚ ਗੁਰੂ ਸਾਹਿਬ ਨੇ ਕਰੋੜੀ ਮੱਲ ਨੂੰ ਹੌਸਲਾ ਦਿੱਤਾ ਕਿ ਤੇਰੇ ਵੱਲੋਂ ਸਾਡੀ ਅਮਾਨਤ ਪਹੁੰਚ ਗਈ, ਹੁਣ ਅਸੀਂ ਆਪੇ ਲੈ ਲਵਾਂਗੇ। ਤੇ ਪਿਆਰਿਓ, ਹਰਗੋਬਿੰਦ ਸਾਹਿਬ ਨੇ ਬਿਧੀ ਚੰਦ ਦੀ ਡਿਊਟੀ ਲਾਈ ਔਰ ਕਿਸ ਤਰ੍ਹਾਂ ਘੋੜੇ ਲਿਆਂਦੇ, ਆਪਾਂ ਪ੍ਰਸੰਗ ਉਹ ਕਿਤੇ ਅੱਗੇ ਸਾਂਝਾ ਕਰਾਂਗੇ। ਇੱਥੇ ਆਪਾਂ ਸਾਹਿਬ ਸ੍ਰੀ ਗੁਰੂ ਹਰਿ ਰਾਏ ਜੀ ਤਿੰਨਾਂ ਨੂੰ ਗੁਰਤਾ ਗੱਦੀ ਪ੍ਰਾਪਤ ਹੁੰਦੀ ਹੈ ਔਰ ਬੜੇ 2200 ਘੋੜਸਵਾਰ ਆਪਣੇ ਨਾਲ ਹਰ ਵੇਲੇ ਤਤਪਰ ਰੱਖਦੇ ਨੇ। ਦਵਾਈਆਂ, ਦਵਾਖਾਨੇ ਦਾ ਨਿਯਮ ਚੰਗਾ ਬਣਾਇਆ ਹੈ। ਦੂਰ ਦੂਰ ਤੋਂ ਸੰਗਤਾਂ ਦਵਾਈ ਪ੍ਰਾਪਤ ਕਰਦੀਆਂ ਨੇ, ਵਾਤਾਵਰਨ ਦੇ ਪ੍ਰੇਮੀ ਨੇ। ਔਰ 31 ਕੁ ਸਾਲ ਦੀ ਉਮਰ ਭੋਗ ਕੇ ਆਪ ਇਸ ਦੁਨੀਆ ਤੋਂ ਕਾਲ ਪਿਆਨਾ ਕਰਦੇ ਨੇ। ਜਾਣ ਤੋਂ ਪਹਿਲਾਂ ਗੁਰਤਾ ਗੱਦੀ ਸ਼੍ਰੀ ਹਰਕ੍ਰਿਸ਼ਨ ਜੀ ਧਿਆਈਏ ਜੇ ਡਿਠੇ ਸਭ ਦੁੱਖ ਜਾਏ। ਬਾਲ ਅਵਸਥਾ ਹੈ, ਛੋਟੀ ਅਵਸਥਾ ਦੇ ਵਿੱਚ 5 ਸਾਲ ਦੀ ਉਮਰ ਦੇ ਵਿੱਚ ਗੁਰਤਾ ਗੱਦੀ ਇਹਨਾਂ ਨੂੰ ਦਿੰਦੇ ਨੇ, ਕਿਉਂਕਿ ਹਰਗੋਬਿੰਦ ਸਾਹਿਬ ਜੀ ਦੇ ਜਿਹੜੇ ਛੋਟੇ ਸੁਪੁੱਤਰ ਸਨ ਗੁਰੂ ਤੇਗ ਬਹਾਦਰ ਸਾਹਿਬ ਜੀ, ਉਹ ਬਾਬੇ ਬਕਾਲੇ ਭਜਨ ਬੰਦਗੀ ਦੇ ਵਿੱਚ ਲੀਨ ਨੇ ਤੇ ਉਸ ਵੇਲੇ ਗੁਰਤਾ ਗੱਦੀ ਦੇ ਸਨਮਾਨਯੋਗ ਕੋਈ ਹਸਤੀ ਨਜ਼ਰ ਨਾ ਆਉਂਦੀ ਵੇਖ ਕੇ ਸਾਰਿਆਂ ਚੋਂ ਸਨਮਾਨਜਨਕ ਹਰਗੋਬਿੰਦ ਸਾਹਿਬ ਜੀ ਨੂੰ ਹਰਿ ਰਾਏ ਜੀ ਲੱਗੇ। ਔਰ ਹਰਿ ਰਾਏ ਜੀ ਸਾਹਿਬ ਨੇ, ਜਿਨ੍ਹਾਂ ਦੇ ਦੋ ਸੁਪੁੱਤਰ ਸਨ ਰਾਮ ਰਾਏ ਜੀ ਤੇ ਹਰਕ੍ਰਿਸ਼ਨ ਜੀ। ਔਰ ਜਿਹੜੇ ਰਾਮ ਰਾਏ ਸੀ ਪਿਆਰਿਓ, ਉਹਨਾਂ ਨੇ ਰਿੱਧੀਆਂ ਸਿੱਧੀਆਂ ਬੜੀਆਂ ਕੀਤੀਆਂ, ਬੜੀਆਂ ਸ਼ਕਤੀਆਂ ਨੇ ਕੋਲ। ਜਿਸ ਵੇਲੇ ਦਿੱਲੀ ਤਖਤ ਤੋਂ ਹੁਕਮ ਆਇਆ ਕਿ ਆ ਕੇ ਸਾਨੂੰ ਇਸ ਸਵਾਲ ਦਾ ਜਵਾਬ ਸਪਸ਼ਟ ਕੀਤਾ ਜਾਵੇ, ਗੁਰਬਾਣੀ ਦੇ ਵਿੱਚ ਲਿਖਿਆ ਹੈ ਕਿ ਮਿੱਟੀ ਮੁਸਲਮਾਨ ਕੀ ਪੇੜੇ ਪਈ ਕੁਮਿਆਰ। ਆਸਾ ਜੀ ਦੀ ਵਾਰ ਪੜ੍ਹੀਏ ਪਿਆਰਿਓ, ਉਹਦੇ ਵਿੱਚ ਆਉਂਦਾ ਹੈ। ਉਹ ਜਿਸ ਵੇਲੇ ਦਿੱਲੀ ਸੱਦਿਆ ਗਿਆ ਗੁਰੂ ਹਰਿ ਰਾਏ ਜੀ ਨੂੰ, ਤੇ ਗੁਰੂ ਹਰਿ ਰਾਏ ਜੀ ਨੇ ਆਪਣੇ ਵੱਡੇ ਸੁਪੁੱਤਰ ਰਾਮ ਰਾਏ ਨੂੰ ਭੇਜਿਆ, ਨਾਲ ਤਾਕੀਦ ਕੀਤੀ ਕਿ ਕਰਾਮਾਤ ਨਹੀਂ ਵਿਖਾਉਣੀ। ਕਰਾਮਾਤ ਨਾਮ ਕਹਿਰ ਦਾ ਹੈ। ਸਾਡੇ ਵੱਡਿਆਂ ਵਡੇਰਿਆਂ ਨੇ ਅਗਰ ਕਰਾਮਾਤ ਵਿਖਾਈ ਹੁੰਦੀ ਤੇ ਗੁਰੂ ਅਰਜਨ ਦੇਵ ਜੀ ਕਦੇ ਸ਼ਹੀਦ ਨਾ ਹੁੰਦੇ। ਇਸ ਵਾਸਤੇ ਕਰਾਮਾਤ ਨਹੀਂ ਵਿਖਾਉਣੀ, ਢੰਗ ਨਾਲ ਤਰੀਕੇ ਨਾਲ ਅਗਲਿਆਂ ਦੇ ਸਵਾਲਾਂ ਦਾ ਜਵਾਬ ਦੇਣਾ। ਤੇ ਗੁਰੂ ਸਾਹਿਬ ਤੋਂ ਆਗਿਆ ਲੈ ਕੇ ਪਿਆਰਿਓ ਰਾਮ ਰਾਏ ਜੀ ਦਿੱਲੀ ਚਲੇ ਗਏ ਔਰ ਦਿੱਲੀ ਬੜੇ ਸਵਾਲ ਜਵਾਬ ਕੀਤੇ ਔਰ ਸਾਰੇ ਸਵਾਲਾਂ ਜਵਾਬਾਂ ਤੋਂ ਉਸ ਸਮੇਂ ਦੇ ਹੁਕਮਰਾਨ ਨੂੰ ਨਿਰਉੱਤਰ ਕਰ ਦਿੱਤਾ। ਅਖੀਰ ਤੇ ਜਦੋਂ ਇਹ ਸ਼ਬਦ ਉਹਨਾਂ ਨੇ ਪੜ੍ਹ ਕੇ ਸੁਣਾਇਆ ਕਿ ਗੁਰਬਾਣੀ ਦੇ ਵਿੱਚ ਲਿਖਿਆ ਹੈ ਕਿ ਮਿੱਟੀ ਮੁਸਲਮਾਨ ਕੀ ਪੇੜੇ ਪਈ ਕੁਮਿਆਰ, ਇਸ ਦਾ ਸਪਸ਼ਟ ਸਾਨੂੰ ਜਵਾਬ ਚਾਹੀਦਾ, ਜਵਾਬ ਦਿਓ। ਹੁਣ ਯਕਦਮ ਸਾਰੇ ਸਵਾਲਾਂ ਦੇ ਜਵਾਬ ਵਧੀਆ ਦੇ ਦਿੱਤੇ, ਪਰ ਅਖੀਰ ਦੇ ਵਿੱਚ ਮਨ ਦੇ ਵਿੱਚ ਆਇਆ ਕਿ ਕੋਈ ਖੁਸ਼ਾਮਦ ਕਰ ਲਈ ਜਾਵੇ। ਕਹਿਣ ਲੱਗਾ, ਨਹੀਂ ਜੀ, ਇੱਥੇ ਲਿਖਿਆ ਗਿਆ ਮਿੱਟੀ ਬੇਈਮਾਨ ਕੀ, ਪੇੜੇ ਪਈ ਕੁਮਿਆਰ। ਹੁਣ ਉਹਨੂੰ ਰਾਜੇ ਨੂੰ ਤਾਂ ਖੁਸ਼ ਕਰ ਲਿਆ, ਦਿੱਲੀ ਦਰਬਾਰ ਵਾਲਿਆਂ ਨੂੰ ਖੁਸ਼ ਕਰ ਲਿਆ। ਉਹਨਾਂ ਨੇ ਚੰਗੀ ਜ਼ਮੀਨ ਜਾਇਦਾਦ ਜਿਹੜੀ ਆ ਦੇਹਰਾਦੂਨ ਦੇ ਇਲਾਕੇ ਦੇ ਵਿੱਚ ਉਹਨੂੰ ਬਖਸ਼ਿਸ਼ ਕੀਤੀ। ਸਿੱਖਾਂ ਦੇ ਵਿੱਚੋਂ ਗੁਰੂ ਸਾਹਿਬ ਸਾਹਿਬ ਸ੍ਰੀ ਗੁਰੂ ਹਰਿ ਰਾਏ ਜੀ ਕੋਲ ਜਿਸ ਵੇਲੇ ਇਹ ਸੂਚਨਾ ਪਹੁੰਚੀ ਕਿ ਰਾਮ ਰਾਏ ਨੇ ਬਾਣੀ ਦਾ ਨਿਰਾਦਰ ਕੀਤਾ ਹੈ, ਰਾਮ ਰਾਏ ਨੇ ਮਿੱਟੀ ਮੁਸਲਮਾਨ ਕੀ ਜਗ੍ਹਾ ਮਿੱਟੀ ਬੇਈਮਾਨ ਕੀ ਕਹਿ ਦਿੱਤਾ ਹੈ, ਤੇ ਗੁਰੂ ਹਰਿ ਰਾਏ ਜੀ ਨੇ ਰਾਮ ਰਾਏ ਨੂੰ ਸੁਨੇਹਾ ਭੇਜਿਆ ਵੀ ਹੁਣ ਤੂੰ ਸਾਡੇ ਮੱਥੇ ਨਹੀਂ ਲੱਗਣਾ, ਤੂੰ ਨਿਰਾਦਰ ਕੀਤਾ ਗੁਰਬਾਣੀ ਦਾ। ਤੇ ਪਿਆਰਿਓ, ਉੱਥੋਂ ਹੀ ਸਿੱਧਾ ਚੱਲ ਕੇ ਦੇਹਰਾਦੂਨ, ਜਿੱਥੇ ਆਪ ਜੀ ਨੂੰ ਜਗੀਰ ਪ੍ਰਾਪਤ ਹੋਈ ਸੀ, ਉਧਰ ਨੂੰ ਚਲੇ ਗਏ ਔਰ ਗੱਦੀ ਦੇ ਉੱਤੇ, ਗੁਰਤਾ ਗੱਦੀ ਤੇ ਉਸ ਵੇਲੇ ਮੌਕੇ ਤੇ ਸ੍ਰੀ ਹਰਕ੍ਰਿਸ਼ਨ ਜੀ ਮਹਾਰਾਜ ਮੌਜੂਦ ਸਨ। ਉਹਨਾਂ ਨੂੰ ਗੁਰਤਾ ਗੱਦੀ 5 ਸਾਲ ਦੀ ਉਮਰ ਦੇ ਵਿੱਚ ਬਖਸ਼ਿਸ਼ ਹੋਈ ਔਰ ਆਪ ਜੀ ਗੁਰਤਾ ਗੱਦੀ ਦੇ ਕੇ ਅੱਜ ਦੇ ਦਿਨ ਹੀ ਕਾਲ ਪਿਆਨਾ ਕਰ ਜਾਂਦੇ ਨੇ ਸਾਹਿਬ ਸ੍ਰੀ ਗੁਰੂ ਹਰਿ ਰਾਏ ਜੀ। ਤੇ ਸ੍ਰੀ ਹਰਕ੍ਰਿਸ਼ਨ ਸਾਹਿਬ ਜੀ ਗੁਰਤਾ ਗੱਦੀ ਤੇ ਬੈਠਦੇ ਨੇ ਔਰ 5 ਸਾਲ ਦੀ ਉਮਰ ਹੈ ਪਿਆਰਿਓ, ਆਪ ਜੀ ਨੇ ਬੜੇ ਪਰਮੇਸ਼ਰ ਦੀ ਕਿਰਪਾ ਦੇ ਵਿੱਚ ਰਹਿ ਕੇ ਬੜਾ ਪ੍ਰਚਾਰ ਕੀਤਾ। ਜਿਸ ਵੇਲੇ ਪ੍ਰਚਾਰ ਹੇਤੂ ਆਪ ਦਿੱਲੀ ਦੇ ਇਲਾਕੇ ਨੂੰ ਜਾ ਰਹੇ ਨੇ ਪਿਆਰਿਓ, ਰਸਤੇ ਦੇ ਵਿੱਚ ਪੰਜੋਖਰਾ ਸਾਹਿਬ ਗੁਰਦੁਆਰਾ ਸਾਹਿਬ ਹੈ, ਜਿਸ ਜਗ੍ਹਾ ਤੇ ਜਾ ਕੇ ਪਿਆਰਿਓ ਪ੍ਰਸਥਾਨ ਕੀਤਾ, ਸੰਗਤਾਂ ਆਣ ਕੇ ਗੁਰੂ ਸਾਹਿਬ ਦੇ ਨਤਮਸਤਕ ਹੁੰਦੀਆਂ ਨੇ, ਬਾਲ ਅਵਸਥਾ ਦੇ ਗੁਰੂ ਨੂੰ ਵੇਖ ਕੇ ਖੁਸ਼ ਹੁੰਦੀਆਂ ਨੇ। ਪਰ ਇੱਥੇ ਕੁਝ ਜਿਹੜਾ ਜ਼ਿਆਦਾ ਗੁਰਬਾਣੀ ਦੇ ਵਿੱਚ ਲਿਖਿਆ ਪਿਆਰਿਓ, ਜੇਤਾ ਪੜ੍ਹਿਆ ਤੇਤਾ ਕੜ੍ਹਿਆ।
ਕਈ ਵਾਰੀ ਜ਼ਿਆਦਾ ਪੜ੍ਹਨ ਦੇ ਨਾਲ ਪਿਆਰਿਓ ਕੜ੍ਹ ਜਾਂਦਾ, ਜਿਵੇਂ ਦੁੱਧ ਕਾੜ੍ਹਨੀ ਦੇ ਵਿੱਚ ਰੱਖ ਕੇ ਅੱਗ ਦੇ ਉੱਤੇ ਰੱਖ ਲਈਏ, ਜ਼ਿਆਦਾ ਸੇਕ ਹੋਵੇ ਤੇ ਲਾਲ ਹੋ ਜਾਂਦਾ ਤੇ ਜ਼ਿਆਦਾ ਕੜ੍ਹ ਜਾਂਦਾ ਹੈ, ਉਹਦਾ ਸਵਾਦ ਵੀ ਬਦਲ ਜਾਂਦਾ ਹੈ। ਇਸੇ ਤਰ੍ਹਾਂ ਹੀ ਜਿਹੜਾ ਜ਼ਿਆਦਾ ਪੜ੍ਹ ਜਾਂਦਾ ਪਿਆਰਿਓ, ਉਹਦੀ ਬੋਲ ਬਾਣੀ ਦੇ ਵਿੱਚ ਵੀ ਫਰਕ ਆ ਜਾਂਦਾ ਹੈ, ਜੇ ਗੁਰੂ ਦੀ ਕਿਰਪਾ ਨਾ ਹੋਵੇ। ਹੁਣ ਗੱਡੇ ਲੱਦ ਕੇ ਪੰਡਤ ਲਈ ਫਿਰਦਾ, ਕਹਿੰਦਾ ਜਿੰਨੇ ਵੀ ਮੇਰੇ ਨਾਲ ਮੁਕਾਬਲਾ ਕਰਨਾ ਆਓ, ਮੈਂ ਚੌਂ ਵੇਦਾਂ ਦਾ ਗਿਆਤਾ ਹਾਂ, ਮੇਰੇ ਨਾਲ ਕੋਈ ਗੱਲ ਕਰਕੇ ਵੇਖੇ। ਜਦੋਂ ਪਤਾ ਲੱਗਾ ਕਿ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਇਸ ਨਗਰ ਦੇ ਵਿੱਚ ਆਏ ਨੇ, ਤੇ ਉਹਨੇ ਸੁਨੇਹਾ ਭੇਜਿਆ, ਜੇ ਇੰਨੀ ਕਲਾ ਕੁਦਰਤ ਦਾ ਮਾਲਕ ਹੈ ਤੇ ਮੈਨੂੰ ਗੀਤਾ ਦੇ ਸ਼ਲੋਕਾਂ ਦੇ ਅਰਥ ਕਰਕੇ ਸੁਣਾ। ਗੁਰੂ ਸਾਹਿਬ 5 ਸਾਲ ਦੀ ਉਮਰ ਹੈ, ਛੋਟੀ ਅਵਸਥਾ ਹੈ, ਲੇਕਿਨ ਗੁਰਬਾਣੀ ਦੇ ਆਧਾਰ ਤੇ ਪਿਆਰਿਓ ਬਾਬਾ ਬੱਚਾ ਵੀ ਹੋ ਸਕਦਾ ਹੈ ਤੇ ਬੱਚਾ ਬਾਬਾ ਵੀ ਹੋ ਸਕਦਾ ਹੈ। ਇਹ ਅਕਾਲ ਪੁਰਖ ਪਰਮਾਤਮਾ ਦੀ ਕਿਰਪਾ ਦੇ ਨਾਲ ਹੈ। 5 ਸਾਲ ਦੀ ਉਮਰ ਦੇ ਵਿੱਚ ਬੱਚਾ ਬਾਬਾ ਬਣ ਗਿਆ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ, ਔਰ ਦੋ ਪੰਕਤੀਆਂ ਅਰਦਾਸ ਦੇ ਵਿੱਚ ਉਹਨਾਂ ਨੂੰ ਮਿਲੀਆਂ ਹੈ, ਜਿਸ ਡਿਠਿਆਂ ਸਭ ਦੁੱਖ ਜਾਏ, ਸ੍ਰੀ ਹਰਕ੍ਰਿਸ਼ਨ ਜੀ ਧਿਆਈਏ, ਜੇ ਡਿਠੇ ਸਭ ਦੁੱਖ ਜਾਏ। ਪਿਆਰਿਓ, ਕਿੱਡੀ ਵੱਡੀ ਬਖਸ਼ਿਸ਼ ਹੈ। ਔਰ ਉਸ ਦੀ ਗੱਲ ਸੁਣ ਕੇ ਸਤਿਗੁਰਾਂ ਨੇ ਕਿਹਾ, ਭਲਿਆ ਆ ਜਾ ਔਰ ਨਗਰ ਦੇ ਵਿੱਚੋਂ ਸਭ ਤੋਂ ਘੱਟ ਪੜ੍ਹਿਆ ਲਿਖਿਆ ਬੰਦਾ ਲੈ ਆ ਤੇ ਤੈਨੂੰ ਤੇਰੀ ਗੀਤਾ ਦੇ ਅਰਥ ਕਰਕੇ ਸੁਣਾ ਦੇਵੇਗਾ। ਹੁਣ ਉਸ ਵੇਲੇ ਨਗਰ ਦੇ ਵਿੱਚੋਂ ਇੱਕ ਬੰਦਾ ਲੱਭਿਆ ਜਿਹੜਾ ਝੀਵਰ ਜਾਤ ਦਾ ਹੈ ਤੇ ਗੂੰਗਾ ਹੈ ਪਿਆਰਿਓ, ਬੋਲ ਨਹੀਂ ਸਕਦਾ, ਅਨਪੜ੍ਹ ਹੈ, ਬਾਣੀ ਬਾਣੀ ਦੀ ਕੋਈ ਪਤਾ ਨਹੀਂ, ਕੋਈ ਸੋਝੀ ਨਹੀਂ, ਕੋਈ ਸਮਝ ਨਹੀਂ, ਕੋਈ ਇਸ ਬੰਨੇ ਕਦੇ ਆਇਆ ਹੀ ਨਹੀਂ, ਗੁਰੂ ਦਾ ਉਸ ਨੂੰ ਕੋਈ ਗੱਲ ਹੀ ਨਹੀਂ। ਤੇ ਇਸ ਕਰਕੇ ਉਸ ਪੰਡਤ ਨੇ ਉਹਦੀ ਚੋਣ ਕੀਤੀ ਕਿ ਜਦੋਂ ਇਹ ਗੀਤਾ ਦੇ ਅਰਥ ਕਰਕੇ ਨਹੀਂ ਸੁਣਾਵੇਗਾ ਤੇ ਇਸ ਮੇਰੇ ਬੰਦੇ ਪਿੱਛੇ ਰੌਲਾ ਪਾ ਦੇਣਗੇ ਕਿ ਬੱਚਾ ਜਿਹਾ ਹੈਗਾ, ਇਹਨੂੰ ਆਉਂਦਾ ਜਾਂਦਾ ਕੱਖ ਨਹੀਂ, ਐਵੇਂ ਖਰਾਬ ਕਰਦਾ ਫਿਰਦਾ ਲੋਕਾਂ। ਸਮਾਂਬੱਧ ਤਰੀਕੇ ਦੇ ਨਾਲ ਸੰਗਤਾਂ ਹਾਜ਼ਰ ਹੋਈਆਂ ਨੇ, ਗੂੰਗੇ ਝੀਵਰ ਨੂੰ ਬੁਲਾਇਆ ਗਿਆ। ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਆਪਣੇ ਸਿੰਘਾਸਨ ਤੇ ਵਿਰਾਜਮਾਨ ਨੇ। ਗੂੰਗੇ ਝੀਵਰ ਨੂੰ ਲਾਗੇ ਬੁਲਾਇਆ। ਪੰਡਤ ਕਹਿਣ ਲੱਗਾ, ਜੀ ਸੁਣਾਓ ਗੀਤਾ। ਔਰ ਗੁਰੂ ਹਰਕ੍ਰਿਸ਼ਨ ਸਾਹਿਬ ਕਹਿੰਦੇ, ਕੱਲੀ ਗੀਤਾ ਨਹੀਂ, ਤੈਨੂੰ ਗੀਤਾ ਦੇ ਅਰਥ ਕਰਕੇ ਵੀ ਸੁਣਾ ਦਿਆਂਗੇ।
ਕਹਿਣ ਲੱਗਾ, ਸੁਣਾਓ। ਕਹਿੰਦਾ, ਮੈਂ ਨਹੀਂ ਸੁਣਾਵਾਂਗਾ, ਜਿਹੜਾ ਤੇਰਾ ਬੰਦਾ ਤੂੰ ਲਿਆਂਦਾ ਹੈ ਨਾ, ਇਹੀ ਸੁਣਾਏਗਾ। ਬੜਾ ਖੁਸ਼ ਹੋਇਆ। ਕਹਿੰਦਾ, ਇੱਕ ਤਾਂ ਗੂੰਗਾ ਹੈ, ਇੱਕ ਗੁਰੂ ਦੇ ਲਾਗੇ ਕਦੀ ਗਿਆ ਨਹੀਂ, ਧਰਮ ਅਰਥ ਕਦੇ ਕਿਸੇ ਜਗ੍ਹਾ ਤੇ ਗਿਆ ਹੀ ਨਹੀਂ, ਝੀਵਰ ਹੈ, ਆਪਣੇ ਕੰਮ ਕਾਜ ਦੇ ਵਿੱਚ ਲੋਕਾਂ ਦੀਆਂ ਵੰਗਾਰਾਂ ਬੁੱਤੀਆਂ ਕੱਢਦਾ, ਇਹਨੂੰ ਕੀ ਪਤਾ ਹੈ ਇੱਥੇ ਹਾਸੋ ਹੋਣੀ ਹੋਵੇਗੀ ਗੁਰੂ ਦੀ। ਕਹਿਣ ਲੱਗਾ, ਜੀ ਠੀਕ ਹੈ, ਫਿਰ ਇਹ ਜਿਹੜਾ ਝੀਵਰ ਹੈ ਇਹਦੇ ਕੋਲੋਂ ਤੁਸੀਂ ਅਰਥ ਕਰਵਾ ਦਿਓ। ਗੁਰੂ ਸਾਹਿਬ ਨੇ ਆਪਣੇ ਸਿੰਘਾਸਨ ਦੇ ਕੋਲ ਬਿਠਾਇਆ ਤੇ ਜਿਹੜੀ ਛੜੀ ਸੀ ਆਪਣੇ ਹੱਥ ਦੇ ਵਿੱਚ ਗੁਰੂ ਸਾਹਿਬਾਂ ਦੇ, ਉਹਨਾਂ ਨੇ ਉਹ ਗੂੰਗੇ ਦੇ ਸਿਰ ਦੇ ਉੱਤੇ ਰੱਖ ਦਿੱਤੀ। ਰੱਖ ਕੇ ਸਿਰ ਤੇ ਕਹਿਣ ਲੱਗੇ, ਗੁਰੂ ਦਿਆ ਪਿਆਰਿਆ, ਸੁਣਾ ਗੀਤਾ। ਫਿਰ ਜਦੋਂ ਪਿਆਰਿਓ ਉਹ ਗੂੰਗਾ ਜਿਹੜਾ ਸੀ ਨਾ, ਉਹ ਫਟਾਫਟ ਗੀਤਾ ਦੇ ਸ਼ਲੋਕ ਸੁਣਾਉਣ ਲੱਗ ਪਿਆ। ਉਹਨੂੰ ਕੋਈ ਵਲ ਨਹੀਂ ਪੈਂਦਾ, ਉਹਦੇ ਮਨ ਦੇ ਉੱਤੇ ਕੋਈ ਝਮੇਲਾ ਨਹੀਂ ਕਿ ਮੈਂ ਕੀ ਕਰ ਰਿਹਾ ਤੇ ਕੀ ਕਰਨਾ ਹੈ, ਕਿਉਂਕਿ ਗੁਰੂ ਦੀ ਸੋਟੀ ਉਹਦੇ ਸਿਰ ਦੇ ਉੱਤੇ ਹੈ ਔਰ ਗੁਰੂ ਖੁਦ ਉਹਦੇ ਵਿੱਚ ਬਿਰਾਜਮਾਨ ਹੈ। ਮੈਂ ਇੱਕ ਛੋਟੀ ਜਿਹੀ ਵਾਰਤਾ ਆਪ ਜੀ ਨਾਲ ਲੋਕਲ ਸਾਂਝੀ ਕਰ ਦੇਵਾਂ। ਸਾਡੇ ਨਗਰ ਦੇ ਵਿੱਚ ਇੱਕ ਬੜਾ ਸ਼ਰਾਬੀ ਕਬਾਬੀ ਬੰਦਾ ਹੁੰਦਾ ਸੀ, ਨਾਂ ਸੀ ਉਹਦਾ ਜੋਗਾ। ਜਿਸ ਵੇਲੇ ਬਾਬਾ ਮੂਲਾ ਸਿੰਘ ਜੀ ਨੇ ਨਵਾਂ ਨਵਾਂ ਡੇਰਾ ਬਣਾਇਆ, ਇੱਥੇ ਮੇਥੋਂ ਵੱਡਾ ਬ੍ਰਦਰ ਜਿਹੜਾ ਸੀ ਉਹ ਹੈਡ ਗ੍ਰੰਥੀ ਹੁੰਦਾ ਸੀ। ਤੇ ਉਹ ਭਾਈ ਜੋਗੇ ਦੇ ਮਨ ਦੇ ਵਿੱਚ ਵਿਚਾਰ ਆਇਆ ਕਿ ਮੈਂ ਵੀ ਗੁਰੂ ਦੇ ਨਾਲ ਜੁੜ ਜਾਵਾਂ। ਗੁਰੂ ਦੇ ਨਾਲ ਜੁੜਨ ਦੀ ਖਾਤਰ ਪਿਆਰਿਓ ਉਹਨੇ ਬਾਬੇ ਮੂਲੇ ਦੇ ਡੇਰੇ ਤੇ ਅੰਮ੍ਰਿਤ ਵੇਲੇ ਆਉਣਾ ਸ਼ੁਰੂ ਕਰ ਲਿਆ। ਔਰ ਜਿਸ ਵੇਲੇ ਅੰਮ੍ਰਿਤ ਵੇਲੇ ਰੋਜ਼ਾਨਾ ਸ਼ੁਰੂ ਕਰ ਲਿਆ, ਪੜ੍ਹਿਆ ਲਿਖਿਆ ਸੀ, ਸ਼ਰਾਬ ਵੇਚ ਕੇ ਗੁਜ਼ਾਰਾ ਕਰਦਾ ਸੀ, ਕਿਸੇ ਦੇ ਕੰਮ ਕਾਰ ਕਰਕੇ, ਕੰਮ ਕਾਰ ਵੀ ਕੀ, ਤਹਿਸੀਲਦਾਰਾਂ ਦੀ ਜ਼ਮੀਨ ਹੈ ਸਾਡੇ ਕੋਲ 40 ਕਿੱਲੇ, ਉਹਨਾਂ ਦੇ ਬੁੱਧੀ ਨੱਤੀ ਦਾ ਕੰਮ ਯਾਨੀ ਕਿ ਕਰਦਾ ਸੀ, ਉਹਨਾਂ ਦੇ ਨਾਲ ਲੱਗ ਕੇ ਸੀਰੀ ਦਾ ਕੰਮ ਕਰਦਾ ਸੀ। ਪਰ ਸਵੇਰੇ ਅੰਮ੍ਰਿਤ ਵੇਲੇ ਜਦੋਂ ਉੱਥੇ ਜਾਣ ਲੱਗ ਪਿਆ ਤੇ ਮੇਥੋਂ ਵੱਡੇ ਭਰਾ ਨੇ ਉਹਨੂੰ ਸਿੱਖਿਆ ਦਿੱਤੀ ਕਿ ਤੂੰ ਇੱਥੇ ਆਣ ਕੇ ਪਾਠ ਕਰਿਆ ਕਰ ਬਹਿ ਕੇ। ਸਹਿਜੇ ਸਹਿਜੇ ਪਾਠ ਕਰਨਾ ਸ਼ੁਰੂ ਕੀਤਾ। ਗੂੰਗਾ ਹੈ, ਬੋਲ ਨਹੀਂ ਸਕਦਾ, ਗੱਲ ਨਹੀਂ ਆਉਂਦੀ। ਪਾਠ ਕਰਨਾ ਸ਼ੁਰੂ ਕਰ ਦਿੱਤਾ ਜਪਜੀ ਸਾਹਿਬ ਦਾ। ਉਸ ਤੋਂ ਬਾਅਦ ਐਸੀ ਲਗਨ ਲੱਗੀ ਕਿ ਕਹਿ ਦਿੱਤਾ ਕਿ ਰੋਜ਼ਾਨਾ ਇੱਕ ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰ। ਅੱਜ ਹੋਰ ਕੱਲ੍ਹ ਹੋਰ ਪਿਆਰਿਓ, ਤੇ ਥੋੜ੍ਹੇ ਸਮੇਂ ਦੇ ਵਿੱਚ ਉਹ ਪਾਠੀ ਸਿੰਘ ਬਣ ਗਿਆ। ਤੇ ਜਦੋਂ ਉਹਨੇ ਪਾਠ ਕਰਨਾ, ਲੈ ਦੇ ਵਿੱਚ ਖੁਸ਼ ਹੋ ਕੇ ਪਾਠ ਕਰਨਾ, ਕਿਉਂਕਿ ਜਿਹੜਾ ਇਸ ਤਰ੍ਹਾਂ ਦਾ ਬੰਦਾ ਗੁਰੂ ਨਾਲ ਜੁੜਦਾ ਹੈ ਨਾ, ਤੇ ਜਦੋਂ ਉਹਨੂੰ ਮਾਲਕ ਕਿਰਪਾ ਕਰ ਦੇਵੇ ਨਾ, ਤੇ ਫਿਰ ਉਹਦੇ ਮਨ ਦੇ ਵਿੱਚ ਮਾਲਕ ਪ੍ਰਤੀ ਖੁਸ਼ੀ ਪ੍ਰਾਪਤ ਹੁੰਦੀ ਹੈ। ਉਸ ਭਾਈ ਜੋਗਾ ਸਿੰਘ ਨੇ ਪਾਠ ਕਰਨਾ, ਲੋਕਾਂ ਨੇ ਸੁਣਨਾ, ਤੇ ਭੋਰਾ ਭਰ ਵੀ ਗੂੰਗਿਆਂ ਵਾਲੀ ਉਹਦੇ ਵਿੱਚ ਗੱਲ ਨਾ ਰਹਿ ਗਈ।
ਜਿਸ ਵੇਲੇ ਪਾਠ ਕਰਨਾ ਬੜਾ ਸ਼ੁੱਧ ਕਰਨਾ, ਔਰ ਜਿਸ ਵੇਲੇ ਪਾਠ ਦੀ ਡਿਊਟੀ ਤੋਂ ਉੱਠ ਬਹਿਣਾ, ਮਨ ਤੇ ਹੰਕਾਰ ਹਾਵੀ ਭਾਵੀ ਹੋ ਜਾਣਾ, ਗੱਲ ਕਰਨੀ ਤੇ ਪਿਆਰਿਓ ਅੱਧਾ ਅੱਧਾ ਘੰਟਾ ਉਹਦੇ ਕੋਲ ਗੱਲ ਨਹੀਂ ਸੀ ਹੁੰਦੀ। ਇਹ ਆ ਸਤਿਗੁਰੂ ਦੀ ਕਿਰਪਾ। ਤੇ ਉਸੇ ਗੂੰਗੇ ਝੀਵਰ ਦੇ ਸਿਰ ਤੇ ਸੋਟੀ ਰੱਖੀ, ਔਰ ਜਿਸ ਵੇਲੇ ਤਾੜ ਤਾੜ ਕਰਕੇ ਉਹਨੇ ਗੀਤਾ ਦੇ ਸ਼ਲੋਕ ਸੁਣਾਏ, ਪੰਡਤ ਲਾਲ ਚੰਦ ਹੈਰਾਨ ਰਹਿ ਗਿਆ। ਤੇ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਕਹਿਣ ਲੱਗੇ, ਲਾਲ ਚੰਦ ਜੀ, ਇਹ ਤਾਂ ਤੁਸੀਂ ਇਕੱਲੇ ਗੀਤਾ ਦੇ ਸ਼ਲੋਕ ਸਰਵਣ ਕੀਤੇ ਨੇ, ਹੁਣ ਤੁਸੀਂ ਗੀਤਾ ਦੇ ਅਰਥ ਵੀ ਸੁਣੋ। ਫਿਰ ਭਗਵਤ ਗੀਤਾ ਦੇ ਪਿਆਰਿਓ ਅਰਥ ਕਰਕੇ ਗੂੰਗੇ ਝੀਵਰ ਨੇ ਸੁਣਾਏ ਤੇ ਢਹਿ ਕੇ ਚਰਨਾਂ ਤੇ ਪੈ ਗਿਆ। ਉਸੇ ਦਿਨ ਤੋਂ ਆਪਣੇ ਗ੍ਰੰਥ ਉਹਨੇ ਸਾਂਭ ਦਿੱਤੇ ਤੇ ਗੁਰੂ ਸਾਹਿਬ ਦੇ ਲੜ ਲੱਗ ਗਿਆ। ਤੇ ਉੱਥੇ ਭਾਈ ਸਾਹਿਬ ਨੇ ਉਹ ਮੰਜੀ ਜਿਹੜੀ ਆ ਭਾਈ ਸਾਹਿਬ ਨੂੰ ਸਥਾਪਿਤ ਹੋਈ, ਜਿਹੜਾ ਯਾਨੀ ਕਿ ਜਿੱਥੇ ਧਰਮਸ਼ਾਲਾ ਬਣਦੀਆਂ ਸੀ, ਨਿਤਨੇਮ ਹੁੰਦੇ ਸੀ, ਸੰਗਤ ਜੁੜਦੀ ਸੀ, ਜਿਵੇਂ ਕਿ ਅੱਜ ਗੁਰਦੁਆਰਾ ਸਾਹਿਬ ਬਣੇ ਨੇ, ਉਹ ਸਤਿਗੁਰੂ ਦੀ ਕਿਰਪਾ ਦੇ ਨਾਲ ਜਗ੍ਹਾ ਦੇ ਉੱਤੇ ਉਹ ਲਾਲ ਚੰਦ ਨੂੰ ਮੰਜੀ ਬਖਸ਼ਿਸ਼ ਹੋਈ ਤੇ ਗੁਰੂ ਦਾ ਪਿਆਰਾ ਬਣਿਆ। ਇਹ ਭਾਈ ਜੀ, ਭਾਈ ਲਾਲ ਚੰਦ ਗੁਰੂ ਦੀ ਕਿਰਪਾ ਦੇ ਨਾਲ ਗੁਰੂ ਦਾ ਸਿੱਖ ਬਣਿਆ ਔਰ ਭਗਵਤ ਗੀਤਾ ਅਰਥ ਕਰਾ ਤੇ ਕਰ ਗੂੰਗੇ ਵਿੱਚ ਵਾਸਾ। ਸਤਿਗੁਰੂ ਨੇ ਏਡੀ ਵੱਡੀ ਕਿਰਪਾ ਕੀਤੀ ਔਰ ਉਸ ਦੀ ਮਹਾਨਤਾ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਦੇਵ ਜੀ ਮਹਾਰਾਜ ਦੀ ਬਹੁਤ ਇਲਾਕੇ ਦੇ ਵਿੱਚ ਹੋਈ। ਔਰ ਅੱਜ ਦਾ ਦਿਨ ਉਹਨਾਂ ਦਾ ਗੁਰਤਾ ਗੱਦੀ ਦਾ ਦਿਨ ਹੈ ਪਿਆਰਿਓ। ਤੇ ਸਾਹਿਬ ਸ੍ਰੀ ਗੁਰੂ ਹਰਿ ਰਾਏ ਜੀ ਮਹਾਰਾਜ, ਇਹਨਾਂ ਦਾ ਜੋਤੀ ਮੇ ਜੋਤ ਰਲ ਜਾਈ, ਅੱਜ ਉਹਨਾਂ ਦਾ ਇਸ ਦੁਨੀਆ ਤੋਂ ਕਾਲ ਪਿਆਰੇ ਦਾ ਦਿਨ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਕਰਨੀ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ। ਆਓ ਅੱਗੇ ਜਿਹੜਾ ਆਪਣਾ ਸ਼ਬਦ ਸੰਪੂਰਨ ਕਰੀਏ ਔਰ ਸਮਾਪਤੀ ਵੱਲ ਵਧੀਏ ਜੀ। ਹਰ ਗੁਣ ਗਾਵੋ ਸਦਾ ਸੋ ਭਾਈ। ਐ ਪਿਆਰਿਓ, ਤੁਸੀਂ ਵੀ ਉੱਪਰਲੀ ਵਿਚਾਰਧਾਰਾ ਨੂੰ ਸੁਣ ਕੇ ਹਰੀ ਪ੍ਰਮਾਤਮਾ ਦੇ ਗੁਣ ਗਾਵੋ ਤੇ ਕੀ ਪ੍ਰਾਪਤੀ ਹੋਵੇਗੀ ਪਿਆਰਿਓ? ਹਰ ਗੁਣ ਗਾਵੋ ਸਦਾ ਸੋ ਭਾਈ, ਮਨ ਚਿੰਦੇ ਸਗਲੇ ਫਲ ਪਾਵੋ ਜੀ ਕੇ ਸੰਗ ਸਹਾਈ। ਮਨ ਦੀਆਂ ਭਾਵਨਾਵਾਂ ਨੇ ਜੋ ਪਿਆਰਿਓ, ਉਹ ਸੰਪੂਰਨ ਹੋ ਜਾਂਦੀਆਂ ਨੇ। ਸਤਿਗੁਰੂ ਦੀ ਕਿਰਪਾ ਸਾਡੇ ਤੇ ਹੋ ਜਾਂਦੀ ਹੈ। ਰਹਾਉ। ਨਾਰਾਇਣ ਪ੍ਰਾਣ ਆਧਾਰਾ। ਸਾਡੇ ਪ੍ਰਾਣਾਂ ਦਾ ਰਾਖਾ ਕੌਣ ਹੈ? ਪਰਮਾਤਮਾ।
ਔਰ ਜਿਤਨੀ ਸਾਡੀ ਲਿਖੀ ਹੈ, ਹਰ ਕੋਈ ਓਨੀ ਭੋਗ ਕੇ ਅੱਗੇ ਚੱਲ ਜਾਂਦਾ ਹੈ। ਔਰ ਇਹ ਜੋ ਵਸਤ ਹੈ ਨਾ, ਇਹ ਆਤਮਾ, ਇਹ ਪਰਮਾਤਮਾ ਦੀ ਦੇਣ ਹੈ। ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੇ ਕਿਆ ਕੀਜੇ। ਪਿਆਰਿਓ, ਹਰਿ ਰਾਏ ਜੀ ਆਪਣੀ 31 ਸਾਲ ਦੀ ਉਮਰ ਦੇ ਵਿੱਚ, ਜ਼ਿਆਦਾ ਉਮਰ ਨਹੀਂ ਉਹਨਾਂ ਦੀ ਹੋਈ, 31 ਸਾਲ ਦੀ ਉਮਰ ਦੇ ਵਿੱਚ ਇਸ ਦੁਨੀਆ ਤੋਂ ਅਕਾਲ ਪਿਆਣਾ ਕਰ ਗਏ ਸਨ। ਪਾਰ ਬ੍ਰਹਮ ਕਰੇ ਪ੍ਰਤਿਪਾਲਾ, ਸਭ ਜੀਅ ਸੰਗ ਰਖਵਾਲਾ। ਪਿਆਰਿਓ, ਉਹ ਅਕਾਲ ਪੁਰਖ ਪਰਮਾਤਮਾ ਸਾਡੀ ਸਾਰਿਆਂ ਦੀ ਪ੍ਰਤਿਪਾਲਣਾ ਕਰਦਾ ਹੈ ਤੇ ਸਭ ਜੀਅ ਸੰਗ ਰਖਵਾਲਾ, ਹਰ ਜੀਅ ਦੇ ਉੱਤੇ ਮਿਹਰ ਭਰਿਆ ਉਹਦਾ ਹੱਥ ਹੈ। ਹਰ ਦਿਨ ਰੈਣ ਕੀਰਤਨ ਗਾਈਏ ਪਿਆਰਿਓ, ਦਿਨੇ ਰਾਤ ਉਸ ਪਰਮਾਤਮਾ ਦਾ ਕੀਰਤੀ ਗਾਈਏ, ਕਿਉਂਕਿ ਜਿਸ ਮਕਸਦ ਵਾਸਤੇ ਅਸੀਂ ਆਏ ਆਪਣਾ ਜੀਵਨ ਸਫਲਾ ਕਰਨ ਵਾਸਤੇ, ਉਸ ਨੂੰ ਸਫਲਾ ਕਰਕੇ ਦੁਨੀਆ ਤੋਂ ਜਾਈਏ, ਬਹੁੜ ਨਾ ਜੂਨੀ ਪਾਈਏ। ਦੁਬਾਰਾ ਜੂਨੀਆਂ 'ਚ ਨਹੀਂ ਪਾਉਣਾ ਪਵੇਗਾ। ਜਿਸ ਦੇਵੈ ਪੁਰਖ ਵਿਧਾਤਾ, ਹਰ ਰਸ ਤਿਨ ਹੀ ਜਾਤਾ। ਪਰ ਪਿਆਰਿਓ, ਜੀਵ ਦੇ ਵੱਸ ਕੁਛ ਨਹੀਂ। ਜਿਸ ਦੇ ਉੱਤੇ ਮਾਲਕ ਕਿਰਪਾ ਕਰੇ, ਜਿਵੇਂ ਗੂੰਗੇ ਝੀਵਰ ਦੇ ਸਿਰ ਤੇ ਸੋਟੀ ਰੱਖੀ ਸੀ, ਜਿਵੇਂ ਭਾਈ ਜੋਗੇ ਨੂੰ ਜ਼ਬਾਨ ਬਖਸ਼ਿਸ਼ ਕੀਤੀ ਸੀ, ਇਹ ਜਿਸ ਤੇ ਕਿਰਪਾ ਕਰੇ ਪਿਆਰਿਓ, ਇਹ ਨਾਮਦਾਨ ਵੀ ਉਸੇ ਨੂੰ ਮਿਲਦਾ ਹੈ। ਜਿਸ ਦੇਵੈ ਪੁਰਖ ਵਿਧਾਤਾ, ਹਰ ਰਸ ਤਿਨ ਹੀ ਜਾਤਾ, ਉਹੀ ਇਸ ਰਸ ਨੂੰ ਮਾਣ ਸਕਦਾ ਹੈ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਏ। ਗੂੰਗੇ ਨੇ ਗੁੜ ਖਾਧਾ ਹੋਵੇ, ਸਵਾਦ ਨਹੀਂ ਦੱਸ ਸਕਦਾ। ਇਸ ਤਰ੍ਹਾਂ ਦਾ ਰਸ ਪਿਆਰਿਓ ਗੁਰਬਾਣੀ ਦਾ ਹੈ, ਇਸ ਰਸ ਨੂੰ ਕੋਈ ਬਿਆਨ ਨਹੀਂ ਕਰ ਸਕਦਾ। ਜਮ ਕੰਕਰ ਨੇੜ ਨਾ ਆਇਆ, ਸੁਖ ਨਾਨਕ ਸ਼ਰਣੀ ਪਾਇਆ। ਤੇ ਪਿਆਰਿਓ, ਜਮ ਵੀ ਨੇੜੇ ਨਹੀਂ ਜੇ ਪਾਉਂਦੇ, ਜਿਹੜਾ ਗੁਰੂ ਦਾ ਸਿੱਖ ਬਣ ਜਾਵੇ, ਜਿਹੜਾ ਗੁਰੂ ਦੇ ਨਾਲ ਜੁੜ ਜਾਵੇ, ਜਿਹੜਾ ਗੁਰੂ ਦੀ ਸ਼ਰਨ ਦੇ ਵਿੱਚ ਆ ਜਾਵੇ। ਸੋ ਇਹ ਸੀ ਪਿਆਰਿਓ ਅੱਜ ਦਾ ਹੁਕਮ, ਤੇ ਇਸ ਹੁਕਮਨਾਮੇ ਤਹਿਤ ਹੀ ਆਪ ਜੀ ਦੇ ਨਾਲ ਕਥਾ ਵਿਚਾਰਾਂ ਸਾਂਝੀਆਂ ਕੀਤੀਆਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿ ਰਾਏ ਜੀ ਮਹਾਰਾਜ ਸਤਵੇਂ ਪਾਤਸ਼ਾਹ ਅਕਾਲ ਪਿਆਰਨਾ ਕਰ ਗਏ ਅੱਜ ਦੇ ਦਿਨ, ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਬਾਲ ਅਵਸਥਾ ਦੇ ਵਿੱਚ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ। ਗੁਰਤਾ ਗੱਦੀ ਦੀ ਲੱਖ ਲੱਖ ਵਧਾਈ ਹੋਵੇ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।